ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਈ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਗਿੱਲ ਡੈਰੀ ਫਾਰਮ 'ਚ ਬਾਈ ਪਹੁੰਚੇ ਆ, ਪਿੰਡ ਬਾਈ ਦਾ ਰਣੀਆਂ, ਜ਼ਿਲ੍ਹਾ ਮੋਗਾ ਗਾ। ਕੰਟੈਕਟ ਨੰਬਰ ਨੋਟ ਕਰ ਲਓ, 9878304679। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਬਾਈ, ਵਧੀਆ।
ਵਧੀਆ ਚੱਲਦਾ ਬਾਈ ਕੰਮ?
ਹਾਂ, ਪੂਰਾ ਵਧੀਆ ਬਾਈ।
ਵੀਰੇ ਵਪਾਰ ਦਾ ਕੰਮ ਆਪਣਾ?
ਵਪਾਰ ਦਾ ਕੰਮ ਆ ਵੀਰੇ ਆਪਣਾ।
ਰੂਟੀਨ 'ਚ ਹੀ ਆਉਂਦੇ ਪਸ਼ੂ ਆਪਣੇ?
ਰੂਟੀਨ ਚ ਹੀ, ਹਾਂ ਵੀਰੇ, ਰੂਟੀਨ ਚ।
ਠੀਕ ਆ ਬਾਈ। ਗਾਵਾਂ ਤੇ ਆ ਜ਼ਿਆਦਾਤਰ?
ਨਹੀਂ, ਮੱਝਾਂ ਵੀ ਆ ਵੀਰੇ, ਗਾਵਾਂ ਵੀ। ਥੋੜੀ ਮੱਝ ਵੱਧ ਆਉਂਦੀ ਆ, ਗਾਂ ਤਾਂ ਕਿਤੇ ਹੀ ਨਾਰਮਲੀ।
ਦੋਨੇ ਨੇ। ਠੀਕ ਆ ਬਾਈ। ਕਿੱਡੇ ਕੁ ਭਾਅ ਆਉਂਦੇ ਆਪਣੇ ਕੋਲ?
ਭਾਅ ਵੀਰੇ ਆਪਣੇ ਕੋਲੇ 30,000 ਤੋਂ ਗਾਂ ਲੈ ਕੇ ਤੇ ਮੈਂ 1.5-2 ਲੱਖ ਤੱਕ ਪਸ਼ੂ ਹੁੰਦੇ ਆਪਣੇ ਕੋਲ।
ਹੂੰ ਹੂੰ 1.5-2 ਲੱਖ।
ਹਾਂ, ਚੰਗੀ ਤੋਂ ਚੰਗੀ ਗਾਂ, ਚੰਗੀ ਤੋਂ ਚੰਗੀ ਮੈਂਹ ਆਪਣੇ ਕੋਲੇ।
ਠੀਕ ਠੀਕ ਆ ਬਾਈ।
ਹਾਂ,
ਇੱਕ ਵਾਰੀ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਹੈਪੀ ਆ, ਪਿੰਡ ਰਣੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੇੜੇ ਪਿੰਡ ਆਪਾਂ ਨੂੰ ਲੋਪੋ, ਬੱਧਨੀ, ਰੌਕੇ, ਇਹੋ ਜਿਹੇ ਪਿੰਡ ਆਪਾਂ ਨੂੰ ਨੇੜੇ ਰਹਿ ਜਾਂਦੇ ਆ।
ਹੂੰ ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9878304679।
ਠੀਕ ਆ ਬਾਈ। ਵੀਰੇ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਆ, ਰਾਤ ਹੀ ਸੂਈ ਆ ਇਹ।
ਰਾਤ ਸੂਈ ਆ, ਦੂਜਾ ਸੂਆ।
ਹਾਂ, ਬੱਚਾ ਇਹ ਮਗਰ ਵੱਛੀ ਹੈ ਵੀਰੇ।
ਬੱਚਾ ਕੀ ਦੇਤਾ ਬਾਈ? ਵੱਛੀ ਬੜੀ ਚੰਗੀ ਦਿੱਤੀ ਆ ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ।
ਹਾਂ, ਵੱਛੀ ਬਹੁਤ ਚੰਗੀ ਜਾਤ ਦੀ
ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਨਾੜੂਆ ਨਾਲ ਹੀ ਆ ਬਾਈ, ਤਾਜੀ ਸੂਈ ਆ, ਬੱਚਾ ਵੱਛੀ ਆ।
ਆ। ਜਮਾ ਨਾਲ ਬਿੱਲਾ ਨਾਲ ਹੀ ਆ।
ਕਿੰਨਾ ਬੋਲਾ ਹਾਜ਼ਰ ਆ ਹੁਣ?
ਬੋਲਾ ਬਈ ਆਪਾਂ ਝੂਠ ਮਾਰੀ 5 ਕਿਲੋ ਕੱਢ ਲਿਆ, 7 ਕਿਲੋ ਕੱਢ ਲਿਆ, ਮੈਂ ਤਾਂ ਕਿਲੋ 1.5 ਕਿਲੋ ਚੋਇਆ ਸੀ ਅੱਜ।
ਠੀਕ ਆ।
ਹਾਂ, ਕਿਉਂਕਿ ਜੇ ਸੁਬਾਹ ਪਈ ਆ 4 ਕੁ ਵਜੇ ਤੇ ਦੂਆ ਕਿਲੋ 1.5 ਕਿਲੋ ਚੋਲਿਆ ਸੀਗਾ ਤੇ ਕੁਛ ਵੱਛੀ ਵੀ ਆਦੀ ਸੀ।
ਹੂੰ ਠੀਕ ਆ ਬਾਈ। ਉਹ ਬੱਚੀ ਆ।
ਆਪਾਂ ਨਹੀਂ ਚੋਇਆ, 5 ਕਿਲੋ ਚੋਲਿਆ, 6 ਕਿਲੋ ਚੋਲਿਆ, ਝੂਠ ਮਾਰ ਕੇ ਨਾ ਵੇਚਿਆ, ਨਾ ਪਸ਼ੂ ਵੇਚਣਾ।
ਠੀਕ ਆ ਬਾਈ। ਅਡਰ ਬਾਈ ਨੇੜ ਤੋਂ ਚੈੱਕ ਕਰਵਾਨੇ, ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆਪਣਾ?
ਚੁਆਈ ਬਹੁਤ ਚੰਗੀ ਹੈ ਵੀਰੇ, ਬੱਚਾ ਲੱਗਦਾ ਰੰਗ ਵੀ ਉਹ ਤਾਂ ਮਾਰ ਦੇਗਾ ਬਾਅਦ ਚ।
ਕੋਈ ਚੱਕਰ ਨਹੀਂ, ਮਾਰਦੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵਿੱਟ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਜੇਰ ਵੀ ਬਾਈ ਕਹਿੰਦਾ ਕੰਪਲੀਟ ਆ। ਥਣ।
ਜੇਰ ਵੀਰੇ ਆਪਣੇ ਕੋਲ ਵੀਡੀਓ ਫੋਨ 'ਚ ਪੈਂਦੀ ਤੋਂ ਲੈ ਕੇ ਬਾਕੀ ਆਪਣਾ ਪਸ਼ੂਆਂ ਦੇ ਕੈਮਰੇ ਲੱਗੇ ਹੋਏ, ਆਪਣੇ ਕੋਲ ਉਹ ਝੂਠ ਨਹੀਂ ਹੋਇਆ, ਕੈਮਰੇ ਲੱਗੇ ਆਪਣੇ ਕੋਲ।
ਓਕੇ ਬਾਈ।
ਹਾਂ,
ਕੈਮਰੇ ਬਾਈ ਕਹਿੰਦਾ ਲੱਗੇ ਹੋਏ, ਝੂਠ ਵਾਲਾ ਕੰਮ ਨਹੀਂ। ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ। ਤੋਰਾ ਦੇਖੋ, ਅਡਰ ਕਮਾਲ ਦਾ। ਬੌਲਾ ਬਾਈ ਨੇ ਦੱਸਿਆ ਕਿ ਉਸਕੇ ਕੱਢ ਲਿਆ, ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਕੱਦ ਵੱਡ ਵੀ ਚੰਗਾ।
ਥਣ ਦਾ ਸਾਈਜ਼ ਆ ਜਿਹੜਾ ਵੀਰੇ ਬਹੁਤ ਚੰਗਾ ਲੱਗਿਆ ਹੋਇਆ। ਥੋੜਾ ਜਿਹਾ ਨਾ ਸੂਆ ਕਰਕੇ ਥੋੜੀ ਲਿੱਸੀ ਲੱਗਦੀ ਆ, ਤਾਜੀ ਸੂਈ ਕਰਕੇ, ਕਿਉਂਕਿ ਵੱਛੀ ਬਹੁਤ ਨਰੋਈ ਦਿੱਤੀ ਗਾਂ ਨੇ।
ਸਹੀ ਗੱਲ ਆ ਬਾਈ। ਸਹੀ ਗੱਲ ਹੈ। ਤੇ ਮੁੱਲ ਕੀ ਆ ਭਰਾ?
ਤੋਰਾ ਧਾਰਾ ਬਹੁਤ ਚੰਗਾ।
ਜਾਇਜ਼ ਜਾਇਜ਼।
ਮੁੱਲ ਵੀਰੇ ਬਸ ਉਹੀ ਕਰਾਂਗੇ ਵੀਡੀਓ ਜਿਹੜੇ ਲੈਣੇ ਆ, ਕਿਉਂ ਕਣਕ ਕੁਣਕ ਬੀਜਣੀ ਆ, ਬਿਜੀ ਟਾਈਮ ਆ ਸਾਰਾ ਹਨਾ, ਤੁਹਾਨੂੰ ਪਤਾ ਚੱਲਦਾ।
ਸਹੀ ਗੱਲ ਆ, ਸਹੀ ਗੱਲ ਆ।
ਤੇ ਮੁੱਲ ਉਹੀ ਕਰਾਂਗੇ, ਬਸ ਜਿਹੜੇ ਲੈਣੇ ਆ ਉਹੀ ਫੋਨ ਲਾਓ ਜਿਹਨੂੰ ਬਸ ਰੇਟ ਪਸੰਦ ਆ। ਮੁੱਲ 50 ਕਰਾ ਲਓ, 52 ਕਰ ਲਓ, ਕਰਾ ਲਓ ਇਹਦਾ ਵੀ।
ਠੀਕ ਆ। ਠੀਕ ਹੈ ਵੀਰੇ।
ਤੇ 47,500 ਦੀ ਆਪਾਂ ਦੇ ਦਿਆਂਗੇ।
ਜਮਾ ਵੀਰੇ ਜਾਇਜ਼ ਮੁੱਲ ਆ, 47,500 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਮੁੱਲ ਕਰਾਉਣਾ 50 55 ਜਿੰਨਾ ਮਰਜ਼ੀ ਕਰਾ ਲਓ।
ਵੈਰੀ ਚੌਂਕ ਚੌਂਕ ਬਹੁਤ ਆ ਵੀਰੇ।
ਚੰਗੀ ਆ ਬੈੜ, ਚਮਕ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਅਡਰ ਕਮਾਲ ਦਾ। ਸ਼ਾਮ ਤੱਕ ਦੇਖਿਓ, ਅਡਰ ਜਿਹੜਾ ਕਰਮਾਂ ਨੇ ਵਧੀਆ ਤਿਆਰ ਕਰ ਲੈਣਾ। ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਚਵਾਈ ਦੇਖੋ, ਚੋਣ ਇੱਕ ਨੰਬਰ ਆ, ਮੋਟਾ ਮੋਟਾ ਚੋਣ ਆ ਬਾਈ, ਪੂਰੀ ਪੋਲੀ ਚਵਾਈ ਆ ਹਨਾ।
ਬਹੁਤ ਨਰਮ ਚਵਾਈ ਆ ਵੀਰੇ ਦੋਨਾਂ ਚਾਰੇ ਥਣਾਂ ਦੀ। ਆ ਮਗਰ ਲੈਣੀ ਦਿਖਾ ਦਿਓ।
ਜਮਾ ਬੌਲੀ ਦੀ ਬਾਈ, ਜਮਾ ਤਾਜੀ ਸੂਈ ਆ, ਸੂਈ ਸਵਾਈ ਆ। ਵੱਡੀ ਗੱਲ ਬੱਚਾ ਮਗਰ ਬੱਚੀ, ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਓਕੇ ਬਈ, ਓਕੇ, ਠੀਕ ਆ। ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਪੂਰੇ ਗੈਪ ਤੇ।
ਚਵਾਈ ਵੱਲੋਂ ਤਾਂ ਵੀਰੇ ਕੋਈ ਧਾਰ ਵੀ ਨਾ ਮਾਰੇ, ਘਰ ਤੱਕ ਦੀ ਗਾਰੰਟੀ, ਥਣ ਵੱਧ ਘੱਟ ਦੀ, ਭੂਰ ਛਿੱਟੇ ਦੀ, ਗੰਢ ਮਰੋੜੀ ਦੀ।
ਠੀਕ ਆ। ਮੁੱਲ ਵੀ ਬਈ ਨੇ ਜਮਾ ਜਾਇਜ਼ ਰੱਖਿਆ ਬਈ, 48,500 ਰੁਪਇਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 2 ਨੰਬਰ ਤੇ ਕਿਹੜਾ?
ਇਹ 2 ਨੰਬਰ ਨੂੰ ਵੀਰੇ ਅੱਜ ਚੌਥਾ ਪੰਜਵਾਂ ਦਿਨ, ਅੱਜ ਪੰਜਾਂ ਦਿਨਾਂ ਦੀ ਸੂਈ ਥੱਲੇ ਅੱਜ 9 ਲੀਟਰ ਟਾਈਮ ਦਾ ਦੁੱਧ ਹੈ ਥੱਲੇ।
ਠੀਕ ਆ। ਠੀਕ ਆ, 9।
18 ਕਿਲੋ ਮੰਨ ਲੈ ਜਾਂ ਲੀਟਰ ਮੰਨ ਲੈ, ਕਿਲੋਆਂ ਦੇ ਵਿੱਚ ਹੀ ਮੰਨ ਕੇ ਆ ਜਾਵੇ, ਕਿਲੋਆਂ ਦੇ ਵਿੱਚ 17 ਮੰਨ ਲਵੇ, ਲੀਟਰਾਂ ਨਾਲ 18 ਹੋ ਜਾਊਗਾ।
ਠੀਕ ਆ। ਠੀਕ ਆ ਬਾਈ,
ਤੇ ਜੇ ਕਿਸੇ ਨੇ 4 ਦਿਨ ਰੋਕ ਕੇ ਲੈਣੀ ਹੈ ਤਾਂ 22 ਤੋਂ 23 ਕਿਲੋ ਦੁੱਧ ਦੀ ਗਾਰੰਟੀ ਨਾਲ ਤਿਆਰ ਕਰਕੇ ਘਰੋਂ ਦੇ ਦਾਂਗੇ ਆਪਾਂ ਵੱਛੀ।
ਬਹੁਤ ਠੀਕ ਆ ਬਾਈ। ਆਰਡਰ ਕਮਾਲ ਦਾ ਕੱਲ ਮੈਂ ਕਹਿੰਦਾ ਕੁਛ ਵੀ ਨਹੀਂ ਹੋਇਆ ਟਾਈਮ, ਆਪਾਂ ਦਿਖਾ ਹੀ ਦਈਏ।
ਲੇਵਾ ਦੇਖ ਲਓ ਵੀਰੇ, ਇਹ ਟਾਈਮ ਵੀ ਆਪਣਾ ਵੀਡੀਓ ਬਣਾਉਂਦਾ ਮੇਰੇ ਹਿਸਾਬ ਨਾਲ 11 ਵਜੇ। ਹੱਥ ਨੇ ਵੀਰੇ ਐਂ ਪਲਾਟ ਲਾ ਆਉਂਦੀਆਂ, ਐ ਚੌੜਾ ਲੇਵਾ ਫਾਟਕ ਲਾ ਆਉਂਦੀ।
ਲੈ 10:55 ਹੋਇਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ। ਢਿੱਲਾਂ ਢੁੱਲਾਂ ਬਹੁਤ ਪਈਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਭਰਾ?
ਚਵਾਈ ਇਹਦੀਆਂ ਵੀ ਬਈ ਧਾਰਾਂ ਮਾਰ ਕੇ ਦਿਖਾ ਦਿੰਦੇ ਤੁਹਾਨੂੰ,
ਲੈ ਐਂ ਵਜ੍ਹਾ ਕੋਈ ਚੱਕਰ ਨਹੀਂ, ਕਹਿਣਾ ਕਰਮਾਈ ਨੇ ਕੋਈ ਨਹੀਂ, ਮੋਟੀ ਮੋਟੀ ਚਵਾਈ ਆ, ਲੈ ਬੜਾ ਚੰਗਾ ਚੋਣ ਲੱਗਿਆ ਹਨਾ ਬਈ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਬਈ ਕਰਮ ਵਾਲੀ ਨੇ ਹੈ ਹੀ ਨਹੀਂ।
ਬੜਾ ਜ਼ਿਆਦਾ ਚੰਗਾ ਚੋਣ ਬਈ।
ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ। ਬੱਚਾ ਬੱਚਾ ਕਾ।
ਬੱਚਾ ਇਹਦੇ ਮਗਰ ਵੱਛਾ ਵੀਰੇ, ਆਪਣੇ ਕੋਲ ਸੂਈ ਆ, ਜੇਰ ਦੀ ਪ੍ਰੋਪਰ ਵੀਡੀਓ ਆਪਣੇ ਫੋਨ 'ਚ ਹੋਊਗੀ। ਐਂ ਨਹੀਂ ਕੋਈ ਗੱਲ ਕੋਈ ਕਿਸੇ ਅੰਦਰ ਪਸ਼ੂ ਦੀ ਜੇਰ ਹੋਊਗੀ ਜਾਂ ਕੋਈ ਹੋਊਗੀ।
ਠੀਕ ਆ,
ਤੇ ਆਪਣੇ ਕੋਲ ਹੀ ਸੂਈ ਆ, 18 ਕਿਲੋ ਦੁੱਧ ਤਿਆਰ ਆ।
ਠੀਕ ਆ ਬਾਈ, ਖੋਲ ਦੇ, ਤੋਰ ਕੇ ਦਿਖਾ ਦੇ। 18 ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ, ਦੁੱਧ ਹੋਰ ਵੀ ਵੱਧ ਜੂਗੀ ਬਾਈ ਕਹਿੰਦਾ, ਜੇ ਆਪਣੇ ਕੋਲੇ ਖੜੀ ਰਹੇਗੀ ਨਾ 22 ਲੀਟਰ ਦੁੱਧ ਆ ਜਿਹੜਾ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ।
ਬੜਾ ਖਿੱਚੀ ਫੜਨਾ ਕੋਈ ਮੈਂ ਖੋਲ।
ਫੁੱਲ ਕੱਦ ਪਲੀ ਵੀ ਆ ਤੇ ਉੱਤੋਂ ਪੱਧਰ ਪੁੱਧਰ ਚੌੜੀ ਚੂੜੀ ਵੜ ਫੁੱਲ ਆ ਬਾਈ।
ਇਹਦੀ ਪਿੱਠ ਵੇਖੋ ਵੀਰੇ ਕਿੰਨੀ ਚੌੜੀ ਆ, ਦੁੱਧ ਵਾਲੀ ਅਸਲ ਗਾਂ ਹੈ।
ਹਾਂ ਸਹੀ ਗੱਲ ਬਾਈ, 18 ਲੀਟਰ ਬਾਈ ਕਹਿੰਦਾ ਕਿਲੋ ਚ ਮੰਨ ਲਿਓ, ਲੀਟਰਾਂ ਚ ਮੰਨ ਲਿਓ, ਅੱਜ ਤਿਆਰ ਆ ਬਾਈ। ਚਵਾਈ ਨੰਬਰ 1, ਠੰਡੀ ਸੀਲ ਫੁੱਲ।
ਵੇਲ ਵੂਲ ਗਾਂ ਪੂਰੀ ਨਿੱਗਰ ਆ, ਕੋਈ ਲਿੱਸੀ ਲਾਵੀਂ ਮੰਨ ਕੇ ਨਾ ਆਵੇ।
ਸਹੀ ਗੱਲ ਆ ਬਾਈ। ਫੇਸ ਬੜਾ ਚੰਗਾ, ਬੋਲੀ ਬਾਲੀ ਚੰਗੀ ਆ, ਸਨੱਖ ਪੁਣਾ ਵੜ ਦੇ ਵਿੱਚ ਫੁੱਲ ਆ ਬਾਈ। ਤੋਰਾ ਦੇਖੋ ਇੱਕ ਨੰਬਰ। ਤੇ ਕੀ ਮੁੱਲ ਆ ਭਰਾ? ਜਾਇਜ਼ ਜਮਾ।
ਇਹਦਾ ਵੀਰੇ 66,500 ਰੁਪਇਆ ਲੈਣਾ ਹੀ ਲੈਣਾ ਬਸ, ਥੋੜਾ ਬਹੁਤਾ ਵਿੱਚੋਂ ਹੋ ਜਾਊਗਾ ਕੋਈ ਗੱਲ ਨਹੀਂ, ਪਰ ਜ਼ਿਆਦਾ ਵਾਲਾ ਵੀ ਫੋਨ ਨਾ ਲਾਵੇ ਕਿਉਂਕਿ ਵੱਛੀ ਦੁੱਧੋਂ ਵਾਲੀ ਖਰੀ ਹੈ।
ਠੀਕ ਆ ਬਾਈ, ਮਾਨ। ਸਹੀ ਗੱਲ ਆ ਬਾਈ, 66,500 ਰੁਪਿਆ ਮੁੱਲ ਆ, ਜਮਾ ਜਾਇਜ਼ ਮੁੱਲ ਆ ਬਾਈ। ਐਦੂ ਬਾਅਦ ਹਾਂ ਲੇਵਾ ਬਹੁਤ, ਟਾਈਮ ਥੋੜਾ ਕੁਛ ਸੁਬਾਹ ਦੇ ਟਾਈਮ।
ਇੱਕ ਵਾਰੀ ਲੇਵਾ ਦਾ ਫੇਰ ਦਿਖਾ ਦਿਓ ਪਿੱਛੋਂ ਤੋਂ। ਇਹਦਾ ਵੀਰੇ ਅੱਜ ਟਾਈਮ ਇਹ ਥੋੜਾ ਆਪਣਾ, ਇਹ ਤਾਂ ਹੱਥ ਨੇ ਜੇ ਕਦੇ ਵੀਡੀਓ ਬਣਾਉਂਦੇ ਨਾ ਤੇ ਗਾਂ ਨੂੰ ਐ ਹੁੰਦਾ ਜਿਵੇਂ ਹੱਥ ਨੇ ਬਾਜ਼ਾਰ ਲੱਗਿਆ ਹੁੰਦਾ।
ਠੀਕ ਆ ਬਾਈ, ਲੈ ਕੱਲਾ ਕੱਲਾ ਥਣ।
ਹਨਾ ਦਾ ਨਖਾਰ, ਲੇਵੇ ਦਾ ਨਖਾਰ ਵੀਰੇ ਵੱਛੀ ਨੂੰ ਕਾਹਨੂੰ ਗੱਲਾਂ ਕਰਦਾ ਯਾਰ।
ਸਹੀ ਗੱਲ ਆ ਬਾਈ, ਫੀਟਿੰਗ ਵਾਲਾ ਲੇਵਾ ਤੇ।
ਇਹੋ ਜੀ ਵੱਛੀ ਵੀਰੇ ਤੋਕੜ ਵੀ ਹੈ ਨਾ, ਗੱਭਣ ਹੋ ਗਈ 62-65 ਹਜ਼ਾਰ ਦੀ ਵੱਛੀ ਵੇਚ ਜਾਂਦੀ ਇਹੋ ਜੀ।
ਨਾੜਾਂ ਦੇਖੋ ਬਈ ਲੇਵੇ ਤੇ, ਕੱਲੀ ਕੱਲੀ ਨਾੜ ਖੜੀ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੇ ਵਿੱਥੀ ਤੇ ਥਣ ਲੱਗਿਆ।
ਕੱਲੀ ਕੱਲੀ ਨਾੜ ਲੇਵੇ ਤੇ ਦੀਦੀ ਬਈ।
ਚਵਾਈ ਇੱਕ ਨੰਬਰ, ਹੈਲਦੀ ਕਰਮ ਵਾਲੀ, ਭੋਰਾ ਨਹੀਂ।
ਬਿਨਾਂ ਨਿਆਣੇ ਤੋਂ, ਬਿਨਾਂ ਬੱਚਾ ਲਾਏ ਤੋਂ ਮੌਜ ਨਾਲ ਬਹਿ ਜਾ।
ਇਹਨੇ ਵੀ ਥਣ ਦੇਖੋ ਕਿੰਨਾ ਸੋਹਣਾ ਪਾਸੋਂ ਕੀ ਕੀਤਾ ਥਣ ਵੈੜ।
ਬਸ ਮਾਰ ਕਰਕੇ
ਚਾਰੂ ਦੋਨੇ ਵਹਿੜਾਂ ਐ ਨਹੀਂ ਵੀ ਕੋਈ ਖਾਂਦੀ ਨਾ ਹੋਊ, ਪੀਂਦੀ ਨਾ ਹੋਊਗੀ, ਕੁਛ ਵੀ ਲਿਆ ਕੇ ਪਾ ਲਵੇ।
ਇਹਦਾ ਤਾਂ ਮੁੱਲ ਵੀ ਬਾਈ ਤੋਕੜਾਂ ਵਾਲਾ ਹੀ ਹੈ, ਜਮਾਂ ਹੀ ਜਾਇਜ਼ ਮੁੱਲ ਰੱਖਿਆ ਬਾਈ ਨੇ ਹਨਾ। ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪਛਾਂ ਤੋਂ ਅਡਰ ਦੇਖੋ ਲੈ, ਕਮਾਲ ਦਾ, ਬਹੁਤ ਸੋਹਣਾ ਬਣਾਵਟ ਦੇਖੋ ਅਡਰ ਦੀ, ਕੀ ਬਾਤ ਆ ਬਾਈ। ਦੁੱਧ ਕਿੰਨਾ ਕੁ ਦੇ ਦੂ ਐਸਟੀਮੇਟ?
ਦੁੱਧ ਬਈ ਇਹ ਯਾਰ ਬਾਹਲਾ ਨਹੀਂ ਹੈ, 15 ਕਿਲੋ ਦੁੱਧ ਬੜੇ ਆਰਾਮ ਨਾਲ ਵੱਛੀ ਦੇ ਦੂਗਾ। ਜੇ ਆਪਣੇ ਕੋਲ ਰਹਿ ਵੀ ਗਈ ਆਪਾਂ ਚਵਾ ਕੇ ਵੀ ਦੇ ਦਾਂਗੇ ਯਾਰ। ਇਹ ਇਹੀ ਵੱਛੀ ਨੇ 15 ਕਿਲੋ ਦਿੱਤਾ, ਫਿਰ ਤੋਕੜਾਂ ਦੇ ਜਾਂਦੇ 8 8 9 9 ਕਿਲੋ ਬਈ ਇਹ।
ਸਹੀ ਆ ਬਾਈ, ਸਹੀ ਆ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।